ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਏ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੁਣ ਹੋ ਰਿਹਾ ਨੌ ਵਜੇ ਦਾ, ਸਵੇਰ ਦੇ ਨੌ ਵੱਜ ਗਏ। ਦੇਖ ਲਾ ਮੈਂ ਟਾਈਮ ਚੈੱਕ ਕਰਨਾ। ਹਾਂਜੀ, ਨੌ ਵੱਜ ਗਏ, ਬਸ ਦੋ ਮਿੰਟ ਰਹਿੰਦੇ ਨੌ ਵਜਣ 'ਚ। ਬ੍ਰੇਕਫਾਸਟ ਮੈਂ ਆਪਣਾ ਕਰ ਲਿਆ ਤੇ ਹੁਣ ਲੈ ਕੇ ਆਈ ਮੈਂ ਕੌਫੀ ਦਾ ਕੱਪ ਕਰਕੇ। ਅੱਜ ਨਾ ਕੰਮ ਕੁਕਿੰਗ ਦਾ ਬਹੁਤ ਜ਼ਿਆਦਾ ਸੀ, ਕਿਚਨ ਵਿੱਚ ਬਹੁਤ ਜ਼ਿਆਦਾ ਕੰਮ ਸੀਗਾ। ਅੱਗੇ ਤੁਸੀਂ ਵੀਡੀਓ ਕਲਿੱਪ ਮੈਂ ਲਗਾ ਦੂੰਗੀ, ਦੇਖ ਲਿਓ। ਕੁਕਿੰਗ ਥੋੜ੍ਹੀ ਜ਼ਿਆਦਾ ਸੀ ਅੱਜ ਕਿਚਨ ਵਿੱਚ, ਮੇਰਾ ਖੜ੍ਹਨ ਵਾਲਾ ਕੰਮ ਜ਼ਿਆਦਾ ਹੋ ਗਿਆ। ਜੋ ਆਪਾਂ ਖੜ੍ਹਨ ਵਾਲਾ ਕੰਮ, ਇੱਕ ਕੋਈ ਵੀ ਕੰਮ ਆ, ਆਪਾਂ ਇੱਕ ਜਗ੍ਹਾ ਖੜ੍ਹ ਖੜ੍ਹ ਕੇ ਕਰੀ ਚੱਲੀਏ, ਥੋੜ੍ਹੇ ਥਕਾਵਟ ਕਹਿ ਲਓ ਹੋ ਜਾਂਦੀ ਇੱਕ ਜਗ੍ਹਾ ਖੜ੍ਹੇ ਖੜ੍ਹੇ ਇੱਕ ਕੰਮ ਕਰਦੇ ਕਰਦੇ, ਹੈ ਨਾ। ਕੁਛ ਗਰਮੀ ਆ ਗਈ, ਗਰਮੀ ਕਰਕੇ ਮੈਂ ਤਾਂ ਬੌਂਦਲ ਜਿਹੀ ਗਈ ਖੜ੍ਹੀ ਖੜ੍ਹੀ ਕਿਚਨ ਵਿੱਚ। ਘੰਟੇ ਤੋਂ ਵੀ ਜ਼ਿਆਦਾ ਮੈਨੂੰ ਟਾਈਮ ਲੱਗ ਗਿਆ ਕਿਚਨ 'ਚ। ਥੋੜ੍ਹੇ ਜਿਹੇ ਕੱਪੜੇ ਧੋਤੇ ਨੇ, ਆਪਣਾ ਬ੍ਰੇਕਫਾਸਟ ਕਰਕੇ ਖਾ ਲਿਆ। ਇਸ ਤੋਂ ਬਿਨਾਂ ਜਿਵੇਂ ਹੋਰ ਹੁਣ ਤੱਕ ਤਾਂ ਕੁਛ ਕੰਮ ਨਹੀਂ ਹੋਇਆ ਕੁਛ ਵੀ। ਕੱਪੜੇ ਧੋਤੇ ਨੇ ਥੋੜ੍ਹੇ ਜਿੰਨੇ ਹੈਗੇ ਸੀ, ਕੱਲ੍ਹ ਵੀ ਧੋਤੇ ਸੀ, ਅੱਜ ਵੀ ਧੋ ਲਏ। ਅਤੇ ਹੁਣ ਬ੍ਰੇਕਫਾਸਟ ਕਰਕੇ ਫੁਲਕੇ ਵਗੈਰਾ ਬਣਾਉ, ਕਿਚਨ ਦਾ ਕੰਮ ਫਿਨਿਸ਼ ਹੋਊਗਾ। ਉਸ ਤੋਂ ਬਾਅਦ ਫਿਰ ਲੌਬੀ ਦੀ ਮੈਂ ਡਸਟਿੰਗ ਕਰੂੰ। ਡਸਟਿੰਗ ਕਰੀ ਨਹੀਂ ਮੈਂ ਲੌਬੀ ਦੀ, ਕਿੰਨੇ ਦਿਨ ਹੋ ਗਏ। ਵਾਸ਼ ਬੇਸਿਨ ਕਲੀਨ ਕਰਨਾ, ਲੌਬੀ ਦੀ ਡਸਟਿੰਗ ਕਰਦੀ ਹਾਂ, ਥੋੜ੍ਹਾ ਜਿਹਾ ਡਾਈਨਿੰਗ ਟੇਬਲ ਵਾਈਪ ਕਰੂੰਗੀ, ਬਸ ਇੱਦਾਂ ਥੋੜ੍ਹੀ ਬਹੁਤੀ ਡਸਟਿੰਗ ਵਗੈਰਾ ਕਰ ਦੂੰਗੀ, ਫਰਿੱਜ ਬਾਹਰੋਂ ਵਾਈਪ ਕਰ ਦੂੰਗੀ। ਇੱਦਾਂ ਨਿੱਕਾ ਮੋਟਾ ਜਿਹਾ ਝਾੜ ਪੂੰਝੀ ਆਪਾਂ ਨੂੰ ਕਰਨੀ ਪੈਂਦੀ, ਇੰਨੇ ਕੁ ਬਿਨਾਂ ਸਰਦਾ ਨਹੀਂ, ਉਹ ਕਰਦੇ ਹਾਂ। ਕੌਫੀ ਪੀ ਲਈ ਹੈ ਅਤੇ ਅੱਜ ਨਾ ਥੋੜ੍ਹਾ ਲੋਅ ਜਿਹਾ ਫੀਲ ਹੋ ਰਿਹਾ ਸੀ। ਫਿਰ ਉਸ ਦਿਨ ਜਿਸ ਦਿਨ ਆਪਣੇ ਆਪ ਨੂੰ ਲੋਅ ਫੀਲ ਹੁੰਦਾ ਨਾ ਥੋੜ੍ਹਾ ਜਿਹਾ, ਐਂ ਹੁੰਦਾ ਫਿਰ ਕੌਫੀ ਪੀ ਲਈ। ਕੌਫੀ ਪੀ ਕੇ ਇੱਕਦਮ ਇੰਸਟੈਂਟ ਐਨਰਜੀ ਆ ਜਾਂਦੀ ਕੰਮ ਕਰਨ ਦੀ ਨਾ, ਐਨਰਜੀ ਆਉਂਦੀ ਅਤੇ ਥੋੜ੍ਹਾ ਰੀਚਾਰਜ ਹੋ ਜਾਂਦੇ ਹਾਂ। ਵੈਸੇ ਵੀ ਮੈਂ ਕੌਫੀ ਲਵਰ ਹਾਂ, ਮੈਨੂੰ ਥੋੜ੍ਹਾ ਜਿਹਾ ਬਹਾਨਾ ਚਾਹੀਦਾ ਹੁੰਦਾ ਕੌਫੀ ਪੀਣ ਦਾ। ਜੇ ਫਿਰ ਬੋਡੀ ਲੋ ਫੀਲ ਕਰੇ, ਮੈਨੂੰ ਹੁੰਦਾ ਕੌਫੀ ਪੀਣਾ, ਕੌਫੀ ਪੀ ਕੇ ਮੈਨੂੰ ਅੱਛਾ ਲੱਗਦਾ, ਫਿਰ ਬੈਟਰ ਫੀਲ ਕਰਦੀ ਹਾਂ ਮੈਂ। ਕੌਫੀ ਪੀ ਕੇ ਫਿਰ ਆਪਾਂ ਲੱਗਦੇ ਆਪਣੇ ਕੰਮ 'ਤੇ। ਇਹ ਸਵੇਰ ਦਾ ਟਾਈਮ ਆ ਕਿਚਨ ਦਾ, ਕੁਕਿੰਗ ਦਾ ਕੰਮ ਅੱਜ ਪੂਰੇ ਜ਼ੋਰ ਨਾਲ ਚੱਲਦਾ। ਕਾਫੀ ਟਾਈਮ ਲੱਗਿਆ ਮੈਨੂੰ ਕੁਕਿੰਗ 'ਤੇ। ਅਤੇ ਬ੍ਰੇਕਫਾਸਟ ਵਿੱਚ ਮੈਂ ਬਣਾਇਆ ਪਿਆ ਅੱਜ ਪਨੀਰ ਅਤੇ ਦੋ ਭਾਂਡਿਆਂ ਵਿੱਚ ਮੱਖਣ ਵੀ ਰੱਖਿਆ ਪਿਆ, ਇੱਕ ਪਹਿਲਾਂ ਵਾਲਾ, ਇੱਕ ਅੱਜ ਬਣਾਇਆ ਸੀ ਮੱਖਣ, ਮੈਂ ਗਰਮ ਕਰਨਾ ਰੱਖਤਾ। ਅਤੇ ਇੱਧਰ ਮੈਂ ਪਨੀਰ ਦੀ ਇੱਕ ਭੁਰਜੀ ਟਾਈਪ ਬਣਾ ਲਈ ਵਿੱਚ ਮਟਰ ਪਾ ਕੇ, ਇਹ ਮੈਂ ਬ੍ਰੇਕਫਾਸਟ ਵਿੱਚ ਲੈ ਲੂੰਗੀ। ਅਤੇ ਇੱਧਰ ਬਣੀ ਪਈ ਹੈ ਸਾਬਤ ਮੂੰਗੀ ਦੀ ਦਾਲ। ਅੱਜ ਮੈਂ ਛੋਲਿਆਂ ਦੀ ਦਾਲ ਇਹਦੇ ਵਿੱਚ ਨਹੀਂ ਪਾਈ, ਕਦੇ ਕਦੇ ਮੈਂ ਛੋਲਿਆਂ ਦੀ ਦਾਲ ਵੀ ਪਾ ਲੈਂਦੀ। ਅੱਜ ਇਕੱਲੀ ਮੂੰਗੀ, ਸਾਬਤ ਮੂੰਗੀ ਬਣਾਈ ਹੈ। ਸਾਡੇ ਘਰ ਦੀ ਦੋ ਸਾਲ ਪੁਰਾਣੀ ਦਾਲ ਆ, ਖੇਤ ਮੂੰਗੀ ਲਗਾਈ ਸੀ, ਦੋ ਸਾਲ ਪੁਰਾਣੀ ਦਾਲ ਆ, ਬਹੁਤ ਟੇਸਟੀ ਬਣਦੀ ਹੈ। ਅਤੇ ਇੱਧਰ ਬਣੇ ਪਏ ਨੇ ਕਰੇਲੇ, ਕੱਟ ਕੇ ਬਣਾਈ ਸੀ, ਪਿਆਜ਼ ਪਾ ਕੇ, ਆਟਾ ਵੀ ਗੁੰਨਿਆ ਪਿਆ। ਇਸ ਕਰਕੇ ਮੈਂ ਮੱਖਣ ਵੀ ਗਰਮ ਰੱਖਤਾ। ਮੈਂ ਕਿਹਾ ਕੁਕਿੰਗ ਦਾ ਸਵੇਰੇ ਜਦੋਂ ਇੰਨਾ ਕੰਮ ਚੱਲ ਹੀ ਰਿਹਾ ਅਤੇ ਫਿਰ ਮੈਂ ਮੱਖਣ ਵੀ ਨਾਲ ਗਰਮ ਕਰਨਾ ਰੱਖ ਹੀ ਦਿੰਦੀ ਹਾਂ। ਕੋਲੇ ਤਾਂ ਆਪਾਂ ਕਿਚਨ 'ਚ ਤਾਂ ਆਪਾਂ ਜਦੋਂ ਖੜ੍ਹਨਾ ਹੀ ਆ, ਇੱਕ ਹੈ ਨਾ ਆਪਣੀ ਡਿਊਟੀ ਦੇਣੀ ਹੈ ਕਿਚਨ 'ਚ ਖੜ੍ਹ ਕੇ ਚੁੱਲ੍ਹੇ ਦੇ ਸਿਰਹਾਣੇ, ਫਿਰ ਮੱਖਣ ਕਿਉਂ ਨਾ ਮੈਂ ਨਾਲ ਹੀ ਗਰਮ ਕਰਨਾ ਰੱਖਦਾ। ਇਸ ਕਰਕੇ ਮੱਖਣ ਵੀ ਮੈਂ ਦੋਨੇ ਭਾਂਡਿਆਂ ਵਾਲਾ ਗਰਮ ਕਰਨਾ ਰੱਖਤਾ, ਇੱਕ ਪਹਿਲਾਂ ਦਾ ਸੀ, ਇੱਕ ਅੱਜ ਬਣਾਇਆ ਸੀ। ਅਤੇ ਉਸ ਤੋਂ ਬਾਅਦ ਕਿਚਨ ਦਾ ਮੇਰਾ ਕੰਮ ਹਜੇ ਫਿਨਿਸ਼ ਹੋਇਆ ਨਹੀਂ ਸੀ, ਸਾਫ਼ ਸਫਾਈ ਕਿਚਨ ਦੀ ਪਈ ਸੀ, ਸਮਾਨ ਦੀ ਚੱਕ ਧਰ ਕਰਨ ਵਾਲੀ ਪਈ ਸੀ। ਮੰਮੀ ਅਤੇ ਦਵਿੰਦਰ ਫੁਲਕਾ ਖਾ ਰਹੇ ਸੀ, ਫਿਰ ਮੈਂ ਕਿਹਾ ਚਲੋ ਮੈਂ ਇੰਨੇ ਮੈਂ ਡਸਟਿੰਗ ਕਰ ਲਾਂਗੀ, ਫਿਰ ਜਦੋਂ ਉਹਨਾਂ ਨੇ ਖਾਣਾ ਖਾ ਲਿਆ ਉਸ ਤੋਂ ਬਾਅਦ ਹੀ ਫਿਰ ਕਿਚਨ ਵੱਲ ਫਿਰ ਜਾਊਂਗੀ। ਫਿਰ ਐਂ ਹੁੰਦਾ ਵੀ ਇੰਨੇ ਟਾਈਮ ਆਪਾਂ ਬਹਿ ਕੇ ਟਾਈਮ ਕਿਉਂ ਵੇਸਟ ਕਰਨਾ, ਕੋਈ ਨਾ ਕੋਈ ਕੰਮ ਕਰ ਲਈਏ। ਅਤੇ ਹੁਣ ਮੈਂ ਆ ਗਈ ਸੀ ਡਸਟਿੰਗ ਕਰਨ। ਜਦੋਂ ਡਸਟਿੰਗ ਕਰਦੇ ਹਾਂ ਨਾ ਆਪਾਂ, ਅੱਗੇ ਜਿੰਨਾ ਸਮਾਨ ਪਿਆ ਹੁੰਦਾ ਪਹਿਲਾਂ ਸਾਰਾ ਉਹ ਆਪਾਂ ਚੱਕਦੇ ਹਾਂ, ਹਟਾਉਂਦੇ ਹਾਂ, ਫਿਰ ਡਸਟਿੰਗ ਹੁੰਦੀ ਆ, ਫਿਰ ਉਹ ਏਰੀਆ ਹੋਰ ਵੀ ਸਾਫ਼ ਲੱਗਦਾ ਦੇਖਣ ਨੂੰ। ਬੱਚੇ ਬਸ ਇੱਦਾਂ ਹੀ ਸਮਾਨ ਰੱਖ ਦਿੰਦੇ ਨੇ, ਕੋਈ ਰਿਸਪੋਂਸੀਬਿਲਿਟੀ ਨਹੀਂ ਹੈਗੀ, ਜੇ ਕਹਿ ਦਿਉ ਫਿਰ ਕਰ ਦੇਣਗੇ।
ਕਹਿ ਦਿਓ ਨਾ ਵੀ ਆਹ ਸਮਾਨ ਪਿਆ, ਖਲਾਰਾ ਪਿਆ, ਚੱਕ ਦਿਓ, ਸੈੱਟ ਕਰ ਦਿਓ, ਫਿਰ ਠੀਕ ਹੈ, ਨਹੀਂ ਆਪਣੇ ਆਪ ਤੋਂ ਨਹੀਂ ਹੁੰਦਾ ਕਰਦੇ ਹੈਗੇ। ਚਲੋ ਜੀ, ਹੁਣ ਕਰੂੰਗੀ ਸਾਰੇ ਸਮਾਨ ਚੱਕ ਧਰ ਕਰੂੰਗੀ, ਉਸ ਤੋਂ ਬਾਅਦ ਡਸਟਿੰਗ ਕਰੂੰਗੀ। ਅਤੇ ਔਰ ਇਹ ਵੀ ਹੁੰਦਾ ਕਿ ਆਪਾਂ ਬਹਿ ਕੇ ਟਾਈਮ ਨਾ ਵੇਸਟ ਕਰੀਏ, ਥੋੜ੍ਹਾ ਥੋੜ੍ਹਾ ਕੁਛ ਨਾ ਕੁਛ ਕੰਮ ਰੋਜ਼ ਕਰਾਂਗੇ, ਡਸਟਿੰਗ ਕਰਾਂਗੇ ਤਾਂ ਇੱਕ ਅੱਧੇ ਏਰੀਏ ਦੀ ਹਰ ਰੋਜ਼ ਕਰਦੇ ਰਵਾਂਗੇ ਤਾਂ ਘਰ ਆਪਣਾ ਸਾਫ਼ ਰਹਿੰਦਾ, ਆਪਣੇ ਆਪਾਂ ਨੂੰ ਕੰਮ ਕਰਨ ਦੀ ਆਦਤ ਵੀ ਬਣੀ ਰਹਿੰਦੀ ਆ। ਬਾਕੀ ਜਦੋਂ ਘਰ ਵੱਡਾ ਹੋਵੇ ਫਿਰ ਇੱਕ ਦਿਨ 'ਚ ਸਾਰਾ ਸਾਫ਼ ਕਰਨਾ, ਇੱਕ ਦਿਨ 'ਚ ਸਾਰੇ ਘਰ ਦੀ ਡਸਟਿੰਗ ਕਰਨਾ ਵੀ ਪੋਸੀਬਲ ਨਹੀਂ ਹੁੰਦਾ। ਅਤੇ ਐਂ ਹੁੰਦਾ ਵੀ ਥੋੜ੍ਹਾ ਥੋੜ੍ਹਾ ਏਰੀਆ ਚਲੋ ਰੋਜ਼ ਕਵਰ ਕਰ ਲਓ, ਇੱਕ ਦਿਨ 'ਚ ਤਾਂ ਨਹੀਂ ਮੈਂ ਕਰ ਸਕਦੀ ਸਾਰਾ ਘਰ। ਹਾਂਜੀ, ਕਿਚਨ 'ਚ ਕੰਮ ਘੱਟ ਆ, ਨਹੀਂ ਹੈਗਾ ਕਿਚਨ ਦਾ, ਕੱਪੜੇ ਵੀ ਨਹੀਂ ਹੈਗੇ, ਫਿਰ ਮੈਂ ਕਰ ਲੂੰਗੀ। ਪਰ ਨਾਲ ਨਾਲ ਕਿ ਤੁਸੀਂ ਕਿਚਨ ਦਾ ਵੀ ਕਰੋ, ਨਾਲ ਨਾਲ ਤੁਸੀਂ ਦੂਸਰਾ ਕੰਮ ਵੀ ਕਰੋ, ਫਿਰ ਬਹੁਤ ਮੁਸ਼ਕਲ ਹੋ ਜਾਂਦਾ। ਇਸ ਕਰਕੇ ਕੋਸ਼ਿਸ਼ ਤਾਂ ਮੇਰੀ ਇਹੀ ਹੁੰਦੀ ਵੀ ਥੋੜ੍ਹਾ ਥੋੜ੍ਹਾ ਰੋਜ਼ ਕੁਛ ਨਾ ਕੁਛ ਏਰੀਆ ਕਵਰ ਕਰਦੀ ਰਵਾਂ। ਡਸਟਿੰਗ ਕਰੂੰਗੀ, ਫਿਰ ਮੈਂ ਲੌਬੀ ਦੀ ਡਸਟਿੰਗ ਕਰੂੰਗੀ ਅਤੇ ਉਸ ਤੋਂ ਬਾਅਦ ਫਿਰ ਕਿਚਨ ਕਲੀਨ ਕਰੂੰਗੀ। ਇੱਕ ਹੁਣ ਗਰਮੀ ਵੀ ਹੋਣ ਲੱਗ ਗਈ, ਥੋੜ੍ਹਾ ਕੰਮ ਕਰਦੇ ਕਰਦੇ ਆਪਾਂ ਪਸੀਨਾ ਆ ਜਾਂਦਾ ਨਾ, ਫਿਰ ਆਏਂ ਵੀ ਘਬਰਾਹਟ ਵੀ ਹੁੰਦੀ ਵੀ ਬਸ ਬਹੁਤ ਹੋ ਗਿਆ, ਹੁਣ ਛੱਡ ਦਿਓ। ਇਹ ਵੀ ਹੈਗਾ ਗਰਮੀ ਵਿੱਚ ਥੋੜ੍ਹਾ ਲੰਬੇ ਟਾਈਮ ਲਈ ਕੰਮ ਕਰਨਾ ਮੁਸ਼ਕਲ ਹੋ ਜਾਂਦਾ ਗਾ। ਅਤੇ ਹੁਣ ਮੈਂ ਆ ਗਈ ਸੀ ਲੌਬੀ ਵੱਲ, ਲੌਬੀ ਦੀ ਕਰ ਰਹੀ ਸੀ ਡਸਟਿੰਗ। ਥੋੜ੍ਹਾ ਜਿਹਾ ਹੁਣ ਡਸਟ ਦਾ ਅੱਗੇ ਨਾਲੋਂ ਫਰਕ ਆ, ਬਾਰਿਸ਼ ਪੈਣ ਕਰਕੇ ਮੌਸਮ 'ਚ ਜਿਵੇਂ ਬਦਲਾਅ ਆਇਆ ਅਤੇ ਥੋੜ੍ਹਾ ਜਿਹਾ ਫਰਕ ਹੈ, ਡਸਟ ਘੱਟ ਆਉਂਦੀ। ਪਹਿਲਾਂ ਤਾਂ ਬਹੁਤ ਬਹੁਤ ਡਸਟ ਆਉਂਦੀ, ਪਰ ਹਨੇਰੀਆਂ ਦਾ ਹਜੇ ਵੀ ਟਾਈਮ ਹੈਗਾ ਵੀ ਹਨੇਰੀ ਕਦੋਂ ਆ ਜਾਏ ਕੁਛ ਨਹੀਂ ਪਤਾ ਹੈਗਾ। ਅੱਜ ਸ਼ਾਮ ਨੂੰ ਵੀ ਮੌਸਮ ਐਂ ਹੋ ਗਿਆ ਸੀਗਾ ਬਾਹਰ ਅਤੇ ਹਨੇਰੀ ਵੀ ਬਹੁਤ ਆਈ, ਮੀਂਹ ਵੀ ਆਇਆ, ਠੰਡਾ ਵੀ ਹੋ ਗਿਆ ਮੌਸਮ, ਪਰ ਰੇਤਾ ਵੀ ਬਹੁਤ ਡਿੱਗਿਆ, ਮਿੱਟੀ ਬਹੁਤ ਜ਼ਿਆਦਾ ਆਉਂਦੀ ਹੈ ਜੋ ਹਨੇਰੀ ਆਉਂਦੀ ਹੈ। ਇਹ ਕੰਮ ਕਰਨਾ ਔਰ ਕੰਮ ਨੂੰ ਇੱਕ ਸ਼ੌਂਕ ਨਾਲ ਕਰਨਾ ਬਹੁਤ ਫਰਕ ਆ। ਕਈ ਲੇਡੀਜ਼ ਮੈਂ ਇਹੋ ਜਿਹੀਆਂ ਵੀ ਦੇਖੀਆਂ ਜਿਹੜੇ ਕੰਮ ਨੂੰ ਬਸ ਸਿਰਫ ਕਰਦੀਆਂ ਨੇ, ਆਪਣੀ ਡਿਊਟੀ ਕਰਦੀਆਂ ਨੇ ਬਸ, ਪਰ ਉਹਨਾਂ ਦੇ ਕੰਮ ਕਰਨ ਦੇ ਤਰੀਕੇ 'ਚ ਸ਼ੌਂਕ ਨਹੀਂ ਹੈਗਾ, ਯਾਨੀ ਕਿ ਸ਼ੌਂਕ ਨਾਲ ਨਹੀਂ ਕੰਮ ਕਰਦੀਆਂ। ਕਈ ਔਰਤਾਂ ਮੈਂ ਖੁਦ ਦੇਖੀਆਂ ਨੇ ਵੀ ਬਸ ਕੰਮ ਕਰਤਾ ਹੋ ਗਿਆ ਬਸ ਠੀਕ ਹੈ। ਪਰ ਮੈਨੂੰ ਮੇਰੇ ਤੋਂ ਐਂ ਨਹੀਂ ਹੁੰਦਾ, ਇੱਕ ਐਂ ਕਹਿ ਲਓ ਵੀ ਰਾਂਦ ਨਹੀਂ ਮੇਰੇ ਤੋਂ ਕੱਟੀ ਦੀ ਕੰਮ ਦੀ। ਮੈਨੂੰ ਐਂ ਹੁੰਦਾ ਜਿਹੜਾ ਵੀ ਮੈਂ ਕੰਮ ਕਰਾਂ, ਚਾਹੇ ਕੁਕਿੰਗ ਆ ਚਾਹੇ ਡਸਟਿੰਗ ਆ, ਹੈ ਨਾ, ਵੀ ਸ਼ੌਂਕ ਨਾਲ ਕਰਾਂ, ਐਂ ਰਾਂਦ ਕੱਟ ਕੇ ਮੇਰੇ ਤੋਂ ਕੰਮ ਨਹੀਂ ਹੁੰਦਾ। ਅਤੇ ਹੁਣ ਦੁਪਹਿਰ ਦਾ ਟਾਈਮ ਸੀ, ਲੰਚ ਤੋਂ ਬਾਅਦ ਮੈਂ ਸੰਭਾਲਣਾ ਸੀਗਾ ਸਮਾਨ। ਕੁਛ ਸਮਾਨ ਇਹ ਮੰਗਵਾਇਆ ਸੀਗਾ ਗਰੋਸਰੀ ਦਾ, ਰਾਸ਼ਨ ਦਾ, ਜਿਹੜੀ ਕੋਈ ਪੰਜ ਚਾਰ ਚੀਜ਼ਾਂ ਇਹ ਰਹਿ ਗਈਆਂ ਸੀਗੀਆਂ। ਵੈਸੇ ਅਸੀਂ ਡੀ ਮਾਰਟ ਤੋਂ ਲੈ ਆਏ ਸੀ, ਪਰ ਕੁਛ ਸਮਾਨ ਨਹੀਂ ਮਿਲਿਆ ਸੀਗਾ, ਉਹ ਹੁਣ ਇੱਥੋਂ ਮਾਨਸਾ ਤੋਂ ਮੰਗਵਾਇਆ। ਅਤੇ ਇਹਨੂੰ ਮੈਂ ਕਿਹਾ ਚਲੋ ਸੰਭਾਲਦਾ, ਜਿਹੜੀ ਚੀਜ਼ ਜਿੱਥੇ ਰੱਖਣੀ ਹੈ, ਜਿੱਥੇ ਜਗ੍ਹਾ ਉਹਦੀ ਟਿਕਾ ਦਈਏ, ਜਿਹੜੀ ਚੀਜ਼ ਡੱਬਿਆਂ 'ਚ ਪੈਣ ਵਾਲੀ ਉਹਨੂੰ ਡੱਬਿਆਂ 'ਚ ਪਾ ਕੇ ਰੱਖਦਾ। ਇਹ ਵੀ ਇੱਕ ਕੰਮ ਹੁੰਦਾ, ਜਦੋਂ ਸਮਾਨ ਆਪਣਾ ਆ ਗਿਆ ਘਰੇ ਫਿਰ ਉਹਨੂੰ ਸੰਭਾਲਣਾ ਵੀ ਆ। ਅਤੇ ਜਿਹੜੀ ਚੀਜ਼ ਆਪਾਂ ਵਰਤੋਂ 'ਚ ਲੈ ਕੇ ਆਉਣੀ ਹੈ, ਯੂਜ਼ 'ਚ ਲੈ ਕੇ ਆਉਣੀ ਹੈ, ਕੋਈ ਕੰਟੇਨਰ 'ਚ ਪਾਉਣੀ, ਉਹਨੂੰ ਕੰਟੇਨਰ ਵਿੱਚ ਪਾ ਦਿਉ। ਔਰ ਫਿਰ ਜਿਹੜੀ ਚੀਜ਼ ਆਪਾਂ ਰੱਖਣੀ ਆ, ਠਹਿਰ ਕੇ ਯੂਜ਼ ਕਰਨੀ ਆ, ਉਹ ਰੱਖਣੀ ਵੀ ਇੱਕ ਤਰੀਕੇ ਨਾਲ ਆ ਵੀ ਖਰਾਬ ਨਾ ਹੋਵੇ, ਕੱਲ੍ਹ ਨੂੰ ਆਪਾਂ ਨੂੰ ਚਾਹੀਦੀ ਆ, ਆਪਾਂ ਨੂੰ ਮਿਲ ਜੇ। ਕੋਈ ਛੋਟੀ ਰਿਸਪੋਂਸੀਬਿਲਿਟੀ ਨਹੀਂ ਹੁੰਦੀ ਘਰ ਨੂੰ ਸੰਭਾਲਣਾ, ਘਰ ਮੈਨੇਜ ਕਰਨਾ, ਐਵਰੀਥਿੰਗ ਹੈ ਨਾ, ਬਹੁਤ ਜ਼ਿਆਦਾ ਮੁਸ਼ਕਿਲ ਹੈ ਔਰਤਾਂ ਲਈ ਸੱਚੀ। ਬਹੁਤ ਘਰ ਚਲਾਉਣੇ, ਘਰ ਨੂੰ ਮੈਨੇਜ ਕਰਨਾ, ਸਾਰਾ ਕੁਛ ਬਹੁਤ ਜ਼ਿਆਦਾ ਮੁਸ਼ਕਿਲ ਆ। ਬਹੁਤ ਸਮਝਦਾਰੀ ਨਾਲ ਹੀ ਘਰ ਚੱਲਦੇ ਨੇ।
ਇਹ ਹੋ ਗਏ ਕਾਲੇ ਚਣੇ, ਮਿਸਰੀ, ਗੁੜ, ਬਾਸਮਤੀ ਰਾਈਸ, ਬੇਸਣ, ਚਣੇ ਭੁੰਨੇ ਹੋਏ, ਭੁੰਨੇ ਚਣੇ, ਕਾਜੂ ਟੁਕੜਾ, ਰਾਗੀ ਆਟਾ, ਜਵਾਰ ਆਟਾ, ਦਲੀ ਹੋਈ ਦਾਲ ਹਰੀ ਮੂੰਗੀ ਦੀ ਮੈਂ ਖਿਚੜੀ 'ਚ ਯੂਜ਼ ਕਰਦੀ ਹੁੰਦੀ ਸਿਰਫ ਖਿਚੜੀ ਵਾਸਤੇ, ਉਹ ਨਹੀਂ ਬਣਾਉਂਦੇ, ਊਂ ਤਾਂ ਦਲੀ ਤੋਂ ਵੀ ਮੂੰਗੀ ਯੂਜ਼ ਕਰਦੇ ਹਾਂ। ਇਹ ਛਿਲਕੇ ਵਾਲੀ ਸਿਰਫ ਖਿਚੜੀ ਵਾਸਤੇ, ਛਿਲਕੇ ਵਾਲੀ ਦਾਲ ਵਿੱਚ ਨਾ ਪ੍ਰੋਟੀਨ ਹੁੰਦਾ, ਇਹ ਮੈਂ ਖਿਚੜੀ 'ਚ ਪਾਉਂਦੀ ਹੁੰਦੀ ਤਾਂ ਹੀ ਸਿਰਫ ਅੱਧਾ ਕਿਲੋ ਹੀ ਮੰਗਵਾਉਂਦੀ ਹੁੰਦੀ ਪੰਜ ਸੌ ਗ੍ਰਾਮ। ਚਣਾ ਦਾਲ। ਅਤੇ ਆਹ ਮੈਂ ਮੰਗਵਾਇਆ ਤਾਂ ਸੀਗਾ ਮਿਸਟਰ ਮਸਲ ਕਿਚਨ ਕਲੀਨਰ, ਜਿਹੜਾ ਮੈਂ ਕਿਚਨ ਦੀ ਸਫਾਈ ਵਾਸਤੇ ਯੂਜ਼ ਕਰਦੀ, ਉਹ ਮੰਗਵਾਇਆ ਸੀ, ਪਰ ਭੇਜ ਤਾਂ ਉਹਨਾਂ ਨੇ ਫਲੋਰ ਕਲੀਨਰ, ਐਕਸਚੇਂਜ ਕਰਨਾ ਪਊਗਾ। ਮਿਸਟਰ ਮਸਲ ਕਿਚਨ ਕਲੀਨਰ ਮੰਗਵਾਇਆ ਸੀਗਾ, ਇਹ ਕਰਾਂਗੇ ਐਕਸਚੇਂਜ। ਬਾਕੀ ਸਾਰਾ ਸਮਾਨ ਠੀਕ ਆ ਗਿਆ। ਅਤੇ ਇਹਨਾਂ ਨੂੰ ਸੰਭਾਲਦੇ ਹਾਂ, ਚਣੇ ਬਿਲਕੁਲ ਖਤਮ ਸੀ, ਇਹਨੂੰ ਡੱਬੇ 'ਚ ਪਾ ਦਾਂ ਇੱਕ ਪੈਕਟ ਖੋਲ੍ਹ ਕੇ। ਬਾਕੀ ਸਾਰਾ ਸਮਾਨ ਮੈਂ ਰੱਖਦਾ ਪੈਂਟਰੀ 'ਚ। ਅਤੇ ਹੁਣ ਮੈਂ ਪਾ ਰਹੀ ਸੀ ਆਟਾ ਕੰਟੇਨਰ 'ਚ, ਮੈਂ ਕਿਹਾ ਚਲੋ ਆਟਾ ਕੰਟੇਨਰ 'ਚ ਪਾ ਦਾਂ, ਰਾਗੀ ਦਾ ਆਟਾ ਅਤੇ ਜਵਾਰ ਦਾ ਆਟਾ। ਪਹਿਲਾਂ ਵਾਲਾ ਖਤਮ ਹੋ ਗਿਆ ਸੀ, ਹੋਰ ਮੰਗਵਾਇਆ। ਰਾਗੀ ਦੀ ਆਟੇ ਦੀ ਰੋਟੀ ਵੀ ਬਹੁਤ ਬਹੁਤ ਵਧੀਆ ਬਣਦੀ ਹੈ ਅਤੇ ਜਵਾਰ ਦੇ ਆਟੇ ਦੀ ਵੀ ਬਹੁਤ ਜ਼ਿਆਦਾ ਵਧੀਆ ਰੋਟੀ ਬਣਦੀ ਹੈ। ਤੁਸੀਂ ਗਰਮ ਪਾਣੀ ਵਿੱਚ ਪਾ ਦਿਓ, ਕਿੰਨਾ ਕੁ ਤੁਸੀਂ ਗੁੰਨਣਾ ਆਟਾ, ਇੱਕ ਕੌਲੀ ਜੇ ਆਟੇ 'ਤੇ ਇੱਕ ਕੌਲੀ ਪਾਣੀ ਲੈ ਕੇ ਤੁਸੀਂ ਬ ਪਾਣੀ ਨੂੰ ਪੂਰਾ ਗਰਮ ਕਰਕੇ ਅਤੇ ਉਹਦੇ ਵਿੱਚ ਤੁਸੀਂ ਇੱਕ ਚਮਚੇ ਨਾਲ ਜਾਂ ਕੜਛੀ ਨਾਲ ਆਟਾ ਮਿਕਸ ਕਰਕੇ ਢੱਕ ਕੇ ਰੱਖ ਦਿਓ ਵੀਹ ਮਿੰਟ ਲਈ, ਅੱਧੇ ਘੰਟੇ ਲਈ। ਉਸ ਤੋਂ ਬਾਅਦ ਤੁਸੀਂ ਹੱਥਾਂ 'ਤੇ ਨਾ ਘਿਓ ਲਗਾ ਲਓ, ਜਾਂ ਤੁਸੀਂ ਆਟੇ 'ਚ ਵੀ ਇੱਕ ਚਮਚਾ ਘਿਓ ਦਾ ਪਾ ਸਕਦੇ ਹੋ। ਹੱਥ 'ਤੇ ਘਿਓ ਲਗਾ ਕੇ ਉਹਨੂੰ ਅੱਛੀ ਤਰ੍ਹਾਂ ਤੁਸੀਂ ਮਸਲ ਲਓ ਆਟੇ ਨੂੰ ਅਤੇ ਬਹੁਤ ਵਧੀਆ ਰੋਟੀ ਬਣ ਜਾਂਦੀ ਹੈ। ਕਈ ਵਾਰ ਰੋਟੀ ਹਾਰਡ ਹੋ ਜਾਂਦੀ ਹੈ, ਜੇ ਆਟੇ ਵਿੱਚ ਪਾਣੀ ਘੱਟ ਰਹਿ ਜੇ ਉਦੋਂ ਰੋਟੀ ਸਖਤ ਹੋ ਜੂਗੀ। ਜੇ ਪਾਣੀ ਤੁਹਾਡਾ ਵਧੀਆ ਸਹੀ ਨਾਪ ਨਾਲ ਪਿਆ ਹੋਇਆ ਫਿਰ ਰੋਟੀ ਥੋੜ੍ਹੀ ਸੋਫਟ ਬਣੂਗੀ। ਕਈਆਂ ਤੋਂ ਰੋਟੀ ਸੋਫਟ ਨਹੀਂ ਬਣਦੀ, ਪਹਿਲਾਂ ਪਹਿਲਾਂ ਮੇਰੇ ਤੋਂ ਵੀ ਨਹੀਂ ਬਣਦੀ ਸੀ, ਪਰ ਹੁਣ ਬਣ ਜਾਂਦੀ, ਹੁਣ ਮੈਂ ਬਣਾ ਲੈਂਦੀ ਹਾਂ। ਕਾਫੀ ਐਕਸਪੀਰੀਅੰਸ ਤੋਂ ਬਾਅਦ ਵੀ ਬਣਾਉਣੀ ਆਉਂਦੀ ਹੁੰਦੀ ਹੈ ਰੋਟੀ। ਇਹਨਾਂ ਆਟਿਆਂ ਦੀ ਰੋਟੀ ਵੀ ਆਪਾਂ ਤਾਂ ਨਹੀਂ ਖਾਂਦੇ ਕਿਉਂਕਿ ਆਪਾਂ ਨੂੰ ਐਂ ਲੱਗਦਾ ਵੀ ਰੋਟੀ ਸੁੱਕੀ ਹੋਊ, ਖੁਸ਼ਕ ਹੋਊਗੀ, ਟੇਸਟ ਵਿੱਚ ਕੋਈ ਬਹੁਤਾ ਫਰਕ ਨਹੀਂ ਹੁੰਦਾ ਹੈਗਾ ਕਣਕ ਨਾਲੋਂ, ਪਰ ਬਸ ਇਹ ਹੁੰਦਾ ਕਿ ਆਪਾਂ ਨੂੰ ਥੋੜ੍ਹੀ ਖੁਸ਼ਕ ਲੱਗਦੀ ਹੁੰਦੀ ਆ। ਅਤੇ ਚਣੇ ਪਾ ਤੇ, ਕਾਲੇ ਚਣੇ ਬਿਲਕੁਲ ਖਤਮ ਸੀਗੇ, ਉਹ ਪਾ ਤੇ ਕੰਟੇਨਰ ਵਿੱਚ, ਤਾਂ ਹੀ ਮੈਂ ਦੋ ਕਿੱਲੋ ਮੰਗਵਾਏ ਸੀ। ਕਈ ਵਾਰ ਨਾ ਚਣਿਆਂ ਦੀ ਚਾਟ ਵਗੈਰਾ ਬਣ ਜਾਂਦੀ ਆ, ਜਾਂ ਮੈਂ ਸਬਜ਼ੀ ਖੁੱਲ੍ਹੀ ਬਣਾ ਲੈਂਦੀ, ਸਬਜ਼ੀ ਵੀ ਚਲੋ ਫਿਰ ਦੋ ਟਾਈਮ ਖਾਧੀ ਜਾਂਦੀ ਹੈ ਜੋ ਮੈਂ ਬਣਾਉਂਦੀ ਹਾਂ ਚਣੇ ਰਾਜਮਾਂਹ। ਇਹ ਸਮਾਨ ਮੈਂ ਪਾਤਾ ਕੰਟੇਨਰਸ ਵਿੱਚ। ਅਤੇ ਇਸ ਤੋਂ ਬਾਅਦ ਫਿਰ ਮੈਂ ਕਰਨਾ ਸੀ ਅੱਜ ਇੱਕ ਜ਼ਰੂਰੀ ਕੰਮ, ਜੋ ਸੋਚ ਰਹੀ ਸੀ ਕਈ ਦਿਨਾਂ ਤੋਂ, ਪਰ ਮੈਨੂੰ ਐਂ ਸੀ ਜਦੋਂ ਮੈਨੂੰ ਟਾਈਮ ਲੱਗੂਗਾ ਉਦੋਂ ਕਰੂੰਗੀ। ਜਦੋਂ ਕੰਮ ਜ਼ਿਆਦਾ ਹੁੰਦਾ ਫਿਰ ਮੈਂ ਉਹ ਜ਼ਰੂਰੀ ਕੰਮ ਹੀ ਕਰਦੀ ਹਾਂ, ਜਿਹੜੇ ਮੈਨੂੰ ਲੱਗਦਾ ਚਲੋ ਫਿਰ ਫਰੀ ਟਾਈਮ 'ਚ ਹੋ ਜਾਣਗੇ, ਉਹ ਮੈਂ ਫਰੀ ਟਾਈਮ ਵਾਸਤੇ ਹੀ ਰੱਖਦੀ ਹੁੰਦੀ ਹਾਂ। ਅਤੇ ਅੱਜ ਮੈਨੂੰ ਲੱਗਿਆ ਚਲੋ ਮੇਰੇ ਕੋਲ ਕੋਈ ਕੰਮ ਹੈ ਨਹੀਂ, ਮੈਂ ਇਹ ਕੰਮ ਕਰ ਲਾਂ।
ਇਹ ਡੱਬੇ ਵਿੱਚ ਨਾ ਗੱਤੇ ਵਾਲਾ ਡੱਬਾ ਜਿਹੜਾ ਮੈਂ ਉੱਪਰ ਉਤਾਰ ਰਹੀ ਹਾਂ, ਇਹਦੇ ਵਿੱਚ ਮੇਰੇ ਕੁਛ ਵਿਆਹ ਵਾਲੇ ਭਾਂਡੇ ਜਿਹੜੇ ਬਚੇ ਪਏ ਸੀ, ਨਹੀਂ ਯੂਜ਼ 'ਚ ਆਏ ਹੈਗੇ, ਉਹ ਪਏ ਨੇ। ਪਰ ਇਹ ਡੱਬਾ ਖੁੱਲ੍ਹਾ ਸੀ, ਉੱਪਰੋਂ ਕੋਈ ਢੱਕਣ ਨਹੀਂ ਸੀ, ਇਹਦੇ ਵਿੱਚ ਡਸਟ ਪੈ ਜਾਂਦੀ ਸੀ, ਚਾਹੇ ਅੰਦਰ ਹੀ ਪਿਆ ਸੀਗਾ, ਪਰ ਫਿਰ ਵੀ ਕਿਵੇਂ ਨਾ ਕਿਵੇਂ ਡਸਟ ਹੁੰਦੀ ਸੀ, ਵਿੱਚ ਆ ਜਾਂਦੀ ਥੋੜ੍ਹੀ ਥੋੜ੍ਹੀ ਕਰਕੇ ਨਾ, ਟਾਈਮ ਨਾਲ ਜਮ੍ਹਾਂ ਹੋ ਜਾਂਦੀ ਆ। ਫਿਰ ਜਿਹੜੇ ਪਲਾਸਟਿਕ ਦੇ ਮੈਂ ਵੱਡੇ ਕੰਟੇਨਰ ਲੈ ਕੇ ਆਈ ਸੀਗੀ ਅਤੇ ਉਹਨਾਂ ਵਿੱਚ ਅੱਜ ਮੈਂ ਇਹ ਭਾਂਡੇ ਪਾਉਣੇ ਸੀ, ਤਾਂ ਕਿ ਕੰਟੇਨਰ ਵਿੱਚ ਪਾ ਕੇ ਉਤੋਂ ਢੱਕਣ ਲੱਗ ਕੇ ਅਤੇ ਆਰਾਮ ਨਾਲ ਇਹ ਕਵਰ ਹੋ ਕੇ ਰੱਖੇ ਰਹਿਣ, ਸੇਫ ਹੋ ਜਾਣ, ਮਿੱਟੀ ਤੋਂ ਬਚ ਰਹਿਣ। ਅਤੇ ਇੱਕ ਗੱਤੇ ਦਾ ਡੱਬਾ ਦਾ ਥੋੜ੍ਹਾ ਇਹ ਵੀ ਹੁੰਦਾ, ਕਿਉਂਕਿ ਇਹ ਭਾਂਡੇ ਰੋਜ਼ ਅਤੇ ਰੋਜ਼ ਆਪਾਂ ਚੱਕ ਧਰ ਨਹੀਂ ਕਰਦੇ ਹੈ ਨਾ, ਡੱਬਾ ਵਗੈਰਾ ਵੀ ਤੁਸੀਂ ਕੱਢੋ, ਸਾਫ਼ ਕਰੋ, ਅਤੇ ਉਸ ਕਰਕੇ ਮੈਨੂੰ ਕਿਤੇ ਵਹਿਮ ਸੀ ਵੀ ਗੱਤੇ ਦੇ ਡੱਬੇ ਵਿੱਚ ਕੋਈ ਕੀੜਾ ਵਗੈਰਾ ਨਾ ਪੈਦਾ ਹੋ ਜੇ। ਇਸ ਕਰਕੇ ਮੈਂ ਕਿਹਾ ਚਲੋ ਇਹਨਾਂ ਨੂੰ ਪਲਾਸਟਿਕ ਦੇ ਕੰਟੇਨਰ ਵਿੱਚ ਸ਼ਿਫਟ ਕਰ ਦਿੰਦੇ ਹੈਗੇ। ਵੈਸੇ ਤਾਂ ਭਾਂਡੇ ਗ ਮੈਂ ਕਾਫੀ ਯੂਜ਼ ਕਰ ਲਏ ਆਪਣੇ, ਪਰ ਆਹ ਕੌਲੀਆਂ ਵਗੈਰਾ ਪਈਆਂ ਨੇ, ਕੁਛ ਆਹ ਛੋਟੀਆਂ ਪਲੇਟਸ ਜਿਹੀਆਂ ਪਈਆਂ ਨੇ, ਗਲਾਸ ਪਏ ਨੇ। ਗਲਾਸ ਵੀ ਅਸੀਂ ਕਈ ਕਈ ਕਾਫੀ ਵਾਰ ਯੂਜ਼ ਕਰ ਲਏ, ਜਿਵੇਂ ਕੋਈ ਪ੍ਰੋਗਰਾਮ ਵਗੈਰਾ ਹੋਵੇ, ਉਹ ਮੈਂ ਅਲੱਗ ਤੋਂ ਰੱਖੇ ਹੋਏ ਨੇ ਇੱਕ ਬਾਸਕਟ ਵਿੱਚ। ਕੌਲੀਆਂ ਪਈਆਂ ਸੀ, ਇੱਕ ਮੇਰਾ ਅੱਜ ਦਿਲ ਕਰ ਰਿਹਾ ਸੀ ਵੀ ਕੌਲੀਆਂ ਮੈਂ ਕੱਢ ਕੇ ਲਗਾ ਲਾਂ ਨਵੀਆਂ। ਫਿਰ ਮੈਂ ਕਿਹਾ ਇੰਨੀਆਂ ਪਈਆਂ ਨੇ, ਬਾਹਰ ਵਾਲੇ ਕਿਚਨ 'ਚ ਵੀ ਲੱਗੀਆਂ ਪਈਆਂ ਨੇ, ਫਿਰ ਇੰਨੀਆਂ ਕੌਲੀਆਂ ਕਰਨੀਆਂ ਕੀ ਨੇ ਲਗਾ ਕੇ, ਵੀ ਚਲੋ ਨਵੀਆਂ ਪਈਆਂ ਰਹਿਣ ਦਾ, ਕਈ ਵਾਰ ਕਿਸੇ ਨੂੰ ਦੇਣੀਆਂ ਪੈ ਜਾਂਦੀਆਂ ਨੇਗੀਆਂ। ਇਹ ਫਿਰ ਮੈਂ ਤਾਂ ਐਂ ਰੱਖਦੀ, ਦੇਖ ਕੇ ਤਾਂ ਦਿਲ ਕਰ ਰਿਹਾ ਸੀ ਪੁਰਾਣੇ ਭਾਂਡੇ ਚੱਕ ਦੋ, ਨਵੇਂ ਲਗਾ ਲੈਂਦੇ। ਮੈਂ ਕਿਹਾ ਨਵੇਂ ਨੇ ਵੀ ਥੋੜ੍ਹੇ ਟਾਈਮ ਬਾਅਦ ਫਿਰ ਪੁਰਾਣੇ ਹੋ ਜਾਣਾ। ਫਿਰ ਮੈਂ ਕੰਟੇਨਰ ਵਿੱਚ ਪਾ ਕੇ ਸਾਰੇ ਰੱਖਤੇ। ਕੌਲੀਆਂ ਹੀ ਨੇ ਜ਼ਿਆਦਾ ਤਾਂ, ਕੌਲੀਆਂ ਨੇ, ਇੱਕ ਥੋੜ੍ਹੀ ਛੋਟੀਆਂ ਡਿਸ਼ ਪਲੇਟਸ ਜਿਹੀਆਂ ਨੇ, ਕੁਛ ਥਾਲ ਨੇ, ਥਾਲੀਆਂ ਨੇ ਵੱਡੀਆਂ, ਕੜਾਹੀ ਆ, ਪਤੀਲਾ ਸਟੀਲ ਦਾ, ਇੱਕ ਐਲੂਮੀਨੀਅਮ ਦਾ, ਉਹ ਅਲੱਗ ਹੀ ਪਏ ਨੇ, ਉਹ ਤਾਂ ਫਿਰ ਡੱਬੇ 'ਚ ਆਉਣੇ ਨਹੀਂ ਸੀਗੇ, ਉਹ ਅਲੱਗ ਹੀ ਪਏ ਨੇਗੇ। ਇਹਦੇ ਵਿੱਚ ਸਾਰੀਆਂ ਕੌਲੀਆਂ ਹੀ ਨੇ ਜ਼ਿਆਦਾਤਰ ਤਾਂ, ਜਾਂ ਦੋ ਤਿੰਨ ਛੋਟੀਆਂ ਪਲੇਟਸ ਨੇਗੀਆਂ। ਇਹ ਸਾਰੇ ਮੈਂ ਇੱਦਾਂ ਕੰਟੇਨਰ ਵਿੱਚ ਪਾਤੇ ਅਤੇ ਉੱਪਰੋਂ ਦੇਖੋ ਢੱਕਣ ਲੱਗ ਗਿਆ। ਮਿੱਟੀ ਘੱਟੇ ਤੋਂ ਬਿਲਕੁਲ ਸੇਫ ਹੋ ਗਏ, ਕੋਈ ਕੀੜਾ ਲੱਗਣ ਦਾ ਡਰ ਨਹੀਂ ਹੈਗਾ। ਔਰ ਜਗ੍ਹਾ ਵੀ ਇਹਨੇ ਬਹੁਤ ਘੱਟ ਰੋਕੀ ਹੈ। ਪਹਿਲਾਂ ਗੱਤੇ ਵਾਲੇ ਡੱਬੇ ਨੇ ਜ਼ਿਆਦਾ ਜਗ੍ਹਾ ਰੋਕੀ ਹੋਈ ਸੀ ਕੈਬੀਨਟ ਵਿੱਚ, ਪਰ ਇਹ ਥੋੜ੍ਹੀ ਜਿਹੀ ਜਗ੍ਹਾ ਵਿੱਚ ਆ ਗਿਆ। ਫਿਰ ਮੈਂ ਕਿਹਾ ਚਲੋ ਉੱਪਰੋਂ ਹੁਣ ਕੈਬੀਨਟ ਖਾਲੀ ਕਰਕੇ ਮੈਂ ਉੱਪਰੋਂ ਕਲੀਨ ਵੀ ਕਰ ਦਿੰਦੀ ਵਿੱਚੋਂ, ਕਿਉਂਕਿ ਹੁਣ ਸਮਾਨ ਉਤਾਰਿਆ। ਅਦਰਵਾਈਜ਼ ਇਹ ਮੈਂ ਸਾਲ 'ਚ ਇੱਕ ਵਾਰ ਹੀ ਸਾਫ਼ ਕਰਦੀ ਹੁੰਦੀ ਬਿਲਕੁਲ ਟੋਪ ਵਾਲੇ ਕੈਬੀਨਟ, ਕਿਉਂਕਿ ਇਹ 'ਚ ਸਮਾਨ ਅਸੀਂ ਰੋਜ਼ ਰੋਜ਼ ਨਹੀਂ ਯੂਜ਼ ਕਰਦੇ, ਚੱਕ ਧਰ ਸਮਾਨ ਦੀ ਹਰ ਰੋਜ਼ ਨਹੀਂ ਹੁੰਦੀ। ਇਸ ਕਰਕੇ ਇਹ ਮੈਂ ਸਾਲ 'ਚ ਇੱਕ ਵਾਰੀ ਕਲੀਨ ਕਰਦੀ ਹੁੰਦੀ। ਫਿਰ ਮੈਂ ਉਹਦੇ ਵਿੱਚ ਵੀ ਕਲੀਨਰ ਛਿੜਕ ਕੇ ਅਤੇ ਕੱਪੜੇ ਨਾਲ ਵਾਈਪ ਕਰਤਾ। ਮੇਰਾ ਹੱਥ ਨਹੀਂ ਜਾ ਰਿਹਾ ਸੀ, ਫਿਰ ਮੈਂ ਲੱਕੜ ਦਾ ਖੁਰਚਣਾ ਲੈ ਕੇ ਨਾ ਉਹ ਤੋਂ ਨਾ ਕੱਪੜਾ 'ਤੇ ਉਹ ਮਾਰਿਆ ਪਿੱਛੇ ਤੱਕ, ਤੱਕ ਹੱਥ ਚੱਲ ਜਾਊ, ਪਿੱਛੇ ਤੱਕ ਨਹੀਂ ਹੱਥ ਜਾ ਰਿਹਾ ਸੀਗਾ। ਅਤੇ ਫਿਰ ਕੁਛ ਭਾਂਡੇ ਜਿਹੜੇ ਮੈਂ ਉੱਪਰ ਰੱਖ ਰਹੀ ਹਾਂ, ਇਹ ਥਾਲ ਨੇ ਸਟੀਲ ਦੇ ਥਾਲ, ਥਾਲੀਆਂ, ਕੜਾਹੀ, ਪਤੀਲਾ, ਇਹ ਮੈਂ ਸਾਈਡ 'ਤੇ ਇੱਦਾਂ ਹੀ ਰੱਖਤੇ। ਜਿਹੜੇ ਕੰਟੇਨਰ ਵਿੱਚ ਭਾਂਡੇ ਪਾਏ ਸੀ ਇਹ ਵੀ ਰੱਖ ਦੂੰਗੀ। ਅਤੇ ਇਸ ਤੋਂ ਬਾਅਦ ਰੱਖ ਕੇ ਨਾ ਕੰਟੇਨਰ ਸਾਈਡ 'ਤੇ ਇੰਨੀ ਜਗ੍ਹਾ ਬਚ ਗਈ ਸੀ ਕਿ ਇੱਕ ਡੱਬਾ ਇਸ ਤਰ੍ਹਾਂ ਦਾ ਹੋਰ ਆਰਾਮ ਨਾਲ ਆ ਸਕਦਾ ਸੀਗਾ।
ਬਹੁਤ ਸਪੇਸ ਸੇਵ ਹੋ ਗਈ। ਮੇਰੇ ਤੇ ਸਪੇਸ ਨੂੰ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਵੀ ਚਲੋ ਸਪੇਸ ਸੇਵ ਹੋਈ ਆ ਅਤੇ ਮੇਰਾ ਇਹ ਆਈਡੀਆ ਵੀ ਵਧੀਆ ਰਿਹਾ ਵੀ ਗੱਤੇ ਦੇ ਡੱਬੇ ਵਿੱਚੋਂ ਆਪਾਂ ਇਹ ਕੰਟੇਨਰ ਵਿੱਚ ਭਾਂਡੇ ਪਾਤੇ, ਮਿੱਟੀ ਤੋਂ ਵੀ ਬਚ ਗਏ। ਅਤੇ ਇੱਕ ਸਪੇਸ ਦੇਖ ਕੇ ਇੱਕਦਮ ਮੇਰੇ ਦਿਮਾਗ ਵਿੱਚ ਆਈਡੀਆ ਕਲਿੱਕ ਕਰਿਆ ਵੀ ਮੈਂ ਇੱਥੇ ਕੁਛ ਹੋਰ ਰੱਖ ਲੂੰਗੀ, ਪਰ ਫਿਰ ਮੇਰੇ ਦਿਮਾਗ ਵਿੱਚ ਆਇਆ ਵੀ ਮੇਰੇ ਕੋਲ ਨਾ ਇੱਕ ਸਟੀਲ ਦੇ ਗਲਾਸ ਪਏ ਨੇ, ਉਹ ਮੈਂ ਬਾਸਕਿਟ ਵਿੱਚ ਆਲਰੇਡੀ ਪਹਿਲਾਂ ਹੀ ਪਾਏ ਪਏ ਨੇ, ਇੱਕ ਜਗ੍ਹਾ 'ਤੇ ਇਕੱਠੇ ਕਰੇ ਪਏ ਨੇ। ਕਈ ਵਾਰ ਨਾ ਘਰੇ ਕੋਈ ਨਿੱਕਾ ਮੋਟਾ ਕੋਈ ਪ੍ਰੋਗਰਾਮ ਹੁੰਦਾ, ਜਿਵੇਂ ਸੁਖਮਨੀ ਸਾਹਿਬ ਦਾ ਪਾਠ ਹੋ ਗਿਆ, ਕੋਈ ਵੀ, ਕਾਫੀ ਆਪਾਂ ਨੂੰ ਗਲਾਸ ਚਾਹੀਦੇ ਹੁੰਦੇ ਨੇ, ਤਾਂ ਕਰਕੇ ਮੈਂ ਗਲਾਸ ਸਾਰੇ ਇੱਕ ਜਗ੍ਹਾ 'ਤੇ ਇਕੱਠੇ ਕਰਕੇ ਰੱਖੇ ਹੋਏ ਸੀ। ਕੁਛ ਤਾਂ ਇਹਨਾਂ ਵਿੱਚ ਯੂਜ਼ ਕੀਤੇ ਹੋਏ ਨੇ, ਕੁਛ ਨਹੀਂ ਕੀਤੇ, ਬਿਲਕੁਲ ਨਿਊ ਨੇ, ਪਰ ਮੈਂ ਇੱਕ ਜਗ੍ਹਾ 'ਤੇ ਰੱਖਦੇ ਸੀ ਵੀ ਬਾਈ ਚਾਂਸ ਕਦੇ ਜ਼ਿਆਦਾ ਗਲਾਸਿਸ ਦੀ ਲੋੜ ਪਵੇ ਤਾਂ ਗਲਾਸ ਇੱਕ ਜਗ੍ਹਾ ਆਪਾਂ ਨੂੰ ਮਿਲ ਜਾਣ। ਇਹ ਮੈਂ ਬਾਸਕੇਟ 'ਚ ਹੀ ਪਾ ਕੇ ਰੱਖੇ ਹੋਏ ਸੀ, ਪਰ ਦੂਸਰੇ ਕੈਬੀਨਟ ਵਿੱਚ ਪਈ ਸੀ ਇਹ ਬਾਸਕੇਟ। ਫਿਰ ਮੈਂ ਕਿਹਾ ਚਲੋ ਆਹ ਬਾਸਕੇਟ ਵੀ ਮੈਂ ਇਹਦੇ ਨਾਲ ਹੀ ਰੱਖ ਦਿੰਦੀ ਹਾਂ ਵੀ ਭਾਂਡੇ ਸਟੀਲ ਦੇ ਸਾਰੇ ਇੱਕ ਜਗ੍ਹਾ ਹੀ ਹੋ ਜਾਣਗੇ ਇਕੱਠੇ, ਜੇ ਕੋਈ ਵੀ ਚੀਜ਼ ਚਾਹੀਦੀ ਹੋਊਗੀ ਇੱਕ ਜਗ੍ਹਾ ਤੋਂ ਆਪਾਂ ਨੂੰ ਮਿਲ ਜਾਣਗੇ। ਫਿਰ ਮੈਂ ਬਾਸਕੇਟ ਵੀ ਇਹਦੇ ਨਾਲ ਰੱਖਤੀ। ਹਾਲੇ ਵੀ ਸਟਿਲ ਬਾਸਕੇਟ ਦੇ ਉੱਪਰ ਇੰਨੀ ਸਪੇਸ ਹੈਗੀ ਆ ਕਿ ਆਪਾਂ ਇੱਥੇ ਕੁਛ ਹੋਰ ਵੀ ਰੱਖ ਸਕਦੇ ਹੈਗੇ। ਸਪੇਸ ਵੀ ਸੇਵ ਹੋ ਗਈ ਅਤੇ ਆਪਣਾ ਜਿਹੜਾ ਡੱਬੇ 'ਚ ਭਾਂਡੇ ਪਾਉਣ ਵਾਲਾ ਆਈਡੀਆ ਸੀ ਉਹ ਵੀ ਵਧੀਆ ਹੋ ਗਿਆ। ਚਲੋ ਇਹ ਕੰਮ ਕਰਕੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਨਾ। ਅਤੇ ਉਸ ਤੋਂ ਬਾਅਦ ਮੈਂ ਕਿਹਾ ਚਲੋ ਲੱਗਦੇ ਹੱਥ ਮੈਂ ਉਹ ਕਰ ਲਾਂ, ਗਰਮ ਪਾਣੀ ਕਰਕੇ ਨਾ ਮੈਂ ਕਿਚਨ ਦੇ ਟੋਵਲ ਸੋਕ ਕਰ ਦਿੰਦੀ ਹਾਂ। ਅਤੇ ਹੁਣ ਮੈਂ ਆਪਣੀ ਚਾਹ ਕਰਨੀ ਸੀ ਵੀ ਚਾਹ ਬਣਦੇ, ਚਾਹ ਪੀਂਦੇ ਪੀਂਦੇ ਟੋਵਲ ਨੇ ਜਿਹੜੇ ਗਰਮ ਪਾਣੀ ਵਿੱਚ ਸੋਕ ਹੋਏ ਰਹਿਣਗੇ ਅਤੇ ਉਹਨਾਂ ਦੀ ਗੰਦਗੀ ਹੈ ਜਿਹੜੀ ਸਾਫ਼ ਹੋ ਜੂਗੀ। ਗਰਮ ਪਾਣੀ ਕਰ ਲਿਆ ਮੈਂ ਕੈਟਲ ਵਿੱਚ ਅਤੇ ਬਾਲਟੀ ਵਿੱਚ ਪਾ ਤਾ ਸਰਫ, ਇਹਦੇ ਵਿੱਚ ਕਿਚਨ ਦੇ ਟੋਵਲ ਕਰ ਦੂੰਗੀ ਸੋਕ ਅਤੇ ਫਿਰ ਬਾਹਰ ਮੈਂ ਚਾਹ ਪੀਣ ਤੋਂ ਬਾਅਦ ਬਾਹਰ ਥੋੜ੍ਹਾ ਹਲਕਾ ਜਿਹਾ ਕੁੱਟ ਕੇ ਸੁੱਕਣੇ ਪਾ ਦੂੰਗੀ। ਨਿਰਮਾ ਸਰਫ ਅਸੀਂ ਕਿਚਨ 'ਚ ਹੀ ਰੱਖਦੇ ਹੁੰਦੇ ਹੈਗੇ ਅਤੇ ਬੋਟਲ 'ਚ ਪਾ ਕੇ ਅਤੇ ਟੋਵਲ ਭਿਉਣੇ ਨੇ ਕਿਚਨ ਦੇ, ਕਿਚਨ ਦੇ ਕਿਚਨ ਦੇ ਪੌਣੇ ਵਾਸ਼ ਕਰਨੇ ਨੇ ਜਾਂ ਕੋਈ ਸਿੰਕ 'ਚ ਸਰਫ ਪਾਉਣਾ, ਸਰਫ ਨਾਲ ਵਾਸ਼ ਕਰਨੀਆਂ ਨੇ ਹੈ ਨਾ, ਅੰਡਰ ਸਿੰਕ ਵਾਲਾ ਏਰੀਆ ਵਾਸ਼ ਕਰਨਾ ਸਰਫ ਨਾਲ, ਅਤੇ ਸਰਫ ਇੱਥੋਂ ਕੋਲੋਂ ਚੱਕਿਆ ਜਾਂਦਾ। ਪੋਚੇ ਲਈ ਵੀ ਅਸੀਂ ਇਹੀ ਸਰਫ ਯੂਜ਼ ਕਰਦੇ, ਜੋ ਹੈਲਪਰ ਪੋਚੇ ਧੋ ਧੋਂਦੀ ਆ ਪੋਚਾ ਲਗਾਉਣ ਤੋਂ ਬਾਅਦ, ਤਾਂ ਉਹਦੇ ਕੋਲ ਵੀ ਉੱਧਰ ਇੱਕ ਡੱਬੇ 'ਚ ਪਾ ਕੇ ਰੱਖਿਆ ਹੋਇਆ ਨਿਰਮਾ ਸਰਫ, ਉਹ ਵੀ ਨਹੀਂ ਫਿਰ ਨਿਰਮਾ ਸਰਫ ਨਾਲ ਹੀ ਪੋਚੇ ਧੋ ਜਾਂਦੀ ਆ। ਅਤੇ ਬੋਟਲ 'ਚ ਸਰਫ ਰੀਫਿਲ ਕਰਨ ਵਾਲਾ ਸੀ, ਮੈਂ ਕਿਹਾ ਚਲੋ ਲੱਗਦੇ ਹੱਥ ਇਹ ਵੀ ਰੀਫਿਲ ਕਰ ਹੀ ਦੇਵਾਂ, ਕਿਉਂਕਿ ਕਈ ਵਾਰ ਸਵੇਰੇ ਸ਼ਾਮ ਬਿਜ਼ੀ, ਜਦੋਂ ਆਪਣਾ ਕੰਮ 'ਚ ਬਿਜ਼ੀ ਹੁੰਦੇ ਆ ਨਾ, ਉਦੋਂ ਨਿੱਕੇ ਨਿੱਕੇ ਕੰਮ ਕਰਨ ਦੇ ਆਪਾਂ ਨੂੰ ਬਹੁਤ ਘੋਲ ਹੁੰਦੀ ਆ ਵੀ ਚਲੋ ਫੇਰ ਕਰ ਲਾਂਗੇ। ਇਹ ਵੀ ਆਪਾਂ ਨੂੰ ਟਾਈਮ ਚਾਹੀਦਾ ਹੁੰਦਾ ਨੇ ਨਿੱਕੇ ਨਿੱਕੇ ਕੰਮ ਕਰਨ ਵਾਸਤੇ ਵੀ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਚਾਹ ਕਰ ਲਈ ਸੀ, ਚਾਹ ਬਹਿ ਕੇ ਪੀਤੀ।
ਟਾਈਮ ਹੋ ਰਿਹਾ ਪੌਣੇ ਚਾਰ ਦਾ, ਹੁਣ ਲੈ ਕੇ ਆਏ ਚਾਹ ਕਰਕੇ ਚਾਹ ਪੀਂਦੇ ਹਾਂ। ਚਾਹ ਪੀ ਕੇ ਫਿਰ ਕਿਚਨ ਵਾਲੇ ਟੋਵਲ ਭਿਉਂਤੇ ਪਏ ਨੇ ਗਰਮ ਪਾਣੀ ਵਿੱਚ, ਉਹ ਕੁੱਟ ਕੇ ਆਉਂਗੀ, ਬਾਹਰ ਕੁੱਟ ਕੇ ਸੁੱਕਣੇ ਪਾ ਦੂੰਗੀ। ਬਾਹਰ ਮੌਸਮ ਹੋ ਰਿਹਾ ਬਦਲਵਾਈ ਵਾਲਾ ਹੋ ਰਿਹਾ, ਐਂ ਲੱਗ ਰਿਹਾ ਜਿਵੇਂ ਬਾਰਿਸ਼ ਆਊਗੀ, ਬਦਲਵਾਈ ਵਾਲਾ ਮੌਸਮ ਆ। ਚਲ ਟੋਵਲ ਭਿਉਂਤੇ ਨੇ ਗਰਮ ਪਾਣੀ 'ਚ ਕੁੱਟ ਦੂੰਗੀ, ਚਾਹ ਪੀਂਦੇ ਪੀਂਦੇ ਥੋੜ੍ਹਾ ਜਿਹਾ ਮੈਲ ਜਿਹੀ ਉਗਲ ਜੂਗੀ ਉਹਨਾਂ ਦੀ। ਅਤੇ ਸ਼ਾਮ ਨੂੰ ਦਾਲ ਸਬਜ਼ੀ ਮੈਂ ਕੋਈ ਨਹੀਂ ਬਣਾਉਣੀ ਪਈ ਹੈ, ਦਾਲ ਬਣਾਈ ਸਵੇਰੇ ਉਹ ਵੀ ਪਈ, ਕਰੇਲੇ ਵੀ ਪਏ ਨੇ, ਬਹੁਤ ਹੈ ਸਾਨੂੰ। ਖਿਚੜੀ ਮੈਂ ਆਪਣੇ ਲਈ ਬਣਾ ਲੂੰਗੀ, ਮੈਨੂੰ ਲੱਗਦਾ ਚਲੋ ਮੈਂ ਥੋੜ੍ਹੀ ਐਂ ਤਾਂ ਵੱਧ ਵੀ ਬਣਾ ਲੂੰਗੀ, ਪਰ ਦਵਿੰਦਰ ਵੀ ਖਾ ਲੈਂਦੇ ਨੇ, ਉਹਨੂੰ ਵੀ ਅੱਛੀ ਲੱਗਦੀ ਖਿਚੜੀ। ਖਿਚੜੀ ਕਰ ਲੂੰ ਬਸ ਇਕੱਲੀ, ਨਹੀਂ ਕਿਸੇ ਨੂੰ ਲੱਗਾ ਕੋਈ ਖਿਚੜੀ ਖਾ ਲੂ, ਨਹੀਂ ਫਿਰ ਦਾਲ ਸਬਜ਼ੀ ਪਈ ਹੈ।
ਤੇ ਅੱਜ ਮੈਂ ਆਪਣੇ ਨਾ ਰੂਮ ਵਾਲੇ ਕਰਟਨਸ ਧੋਣ ਦੀ ਸਲਾਹ ਕਰਦੀ ਸੀ ਤੇ ਦੁਪਹਿਰੇ ਦਵਿੰਦਰ ਆਏ ਵੀ ਸੀ ਘਰੇ, ਮੈਂ ਉਹਨਾਂ ਨੂੰ ਕਹਿਣਾ ਭੁੱਲ ਗਈ ਵੀ ਕਰਟਨਸ ਉਤਾਰ ਦਿਓ। ਮੇਰੇ ਤੋਂ ਉਤਰਦੇ ਨਹੀਂ, ਮੈਂ ਉਤਾਰ ਸਕਦੀ ਹੁੰਦੀ ਤਾਂ ਮੈਂ ਤਾਂ ਕਦ ਦੀ ਉਤਾਰ ਕੇ ਮਸ਼ੀਨ 'ਚ ਪਾ ਦਿੰਦੀ। ਇਹ ਰੋਡ ਨਾ ਸਟੇਨਲੈਸ ਸਟੀਲ ਦੀ ਭਾਰੀ ਹੈ, ਕਰਟਨਸ ਵੀ ਭਾਰੀ ਨੇ, ਬਹੁਤ ਹੈਵੀ ਹੋ ਜਾਂਦੇ ਨੇ। ਇੱਕ ਰੋਡ ਇਹ ਲੰਬੀ ਹੈ, ਚਾਰ ਕਰਟਨਸ ਨੇ ਤੇ ਤੇ ਉਸ ਕਰਕੇ ਮੈਂ ਇਹ ਪੰਗਾ ਲੈਂਦੀ ਨਹੀਂ ਹੁੰਦੀ। ਕਈ ਵਾਰ ਐਂ ਹੁੰਦਾ ਡਿੱਗ ਪਏ, ਪੈਰ ਤੇ ਵੱਜੇ, ਸੱਟ ਵੱਜੇ। ਦਵਿੰਦਰ ਨੂੰ ਕਹਿੰਦੀ ਹੁੰਦੀ ਵੀ ਉਤਾਰ ਕੇ ਦੇ ਦਿਓ, ਤੇ ਉਹਨਾਂ ਨੂੰ ਮੈਂ ਕਹਿਣਾ ਭੁੱਲ ਗਈ। ਦੇਖੂੰ ਸਵੇਰੇ ਅਰਲੀ ਮਾਰਨਿੰਗ ਚਾਹ ਪੀਣ ਸਾਰ ਉਹਨਾਂ ਨੂੰ ਕਹੂੰ ਕੱਪ ਕਰਟਨਸ ਉਤਾਰ ਦਿਓ ਵੀ ਚਲ ਮੈਂ ਮਸ਼ੀਨ 'ਚ ਪਾ ਦਿੰਦੀ ਹਾਂ। ਤੇ ਕੰਮ ਕੁਮ ਕਰਕੇ ਦਸ ਗਿਆਰਾਂ ਵਜੇ ਤੱਕ ਸੁੱਕ ਜਾਣਗੇ, ਉਦੋਂ ਲਗਾ ਦਾਂਗੇ। ਧੋਣੇ ਇੰਨੇ ਸਾਰੇ ਕਰਟਨਸ ਉਤਾਰ ਕੇ ਧੋਣੇ ਨੇ ਰੂਮ ਦੇ। ਫਿਰ ਇੱਕ ਦਿਨ ਮੈਂ ਲੌਬੀ ਵਾਲੇ, ਮੇਨ ਡੋਰ ਵਾਲੇ, ਡਾਈਨਿੰਗ ਹਾਲ ਵਾਲੇ ਧੋ ਲੂੰਗੀ। ਇੱਦਾਂ ਮੇਨ ਮੇਨ ਜਿਵੇਂ ਅੱਗੇ ਪਿਛਲੇ ਰੂਮਸ ਅਸੀਂ ਘੱਟ ਯੂਜ਼ ਕਰਦੇ ਹਾਂ, ਉਹਨਾਂ ਦੇ ਮੈਂ ਨਹੀਂ ਧੋਊਂਗੀ। ਡਾਈਨਿੰਗ ਹਾਲ ਵਾਲੇ ਜ਼ਿਆਦਾ ਡਸਟ ਆਉਂਦੀ ਜਾਂ ਐਂਟਰੈਂਸ ਵਾਲੇ ਨੇ ਉਹ ਧੋ ਲੂੰਗੀ। ਬਸ ਇਹੀ ਧੋਊਂਗੀ ਜਿਹੜੇ ਜ਼ਿਆਦਾ ਯੂਜ਼ ਹੁੰਦੇ ਨੇਗੇ, ਨਹੀਂ ਤਾਂ ਬਾਕੀ ਦੀਵਾਲੀ ਵੇਲੇ ਧੋਤੇ ਜਾਣਗੇ ਕਰਟਨ ਸਾਰੇ। ਉਦੋਂ ਤਾਂ ਟੋਟਲੀ ਸਾਰੇ ਹੀ ਧੋਣੇ ਹੁੰਦੇ ਆ। ਪੱਖਾ ਲਾ ਲਈਏ ਜੀ, ਫਿਰ ਪੱਖਾ ਲਾ ਕੇ ਤੁਹਾਡੇ ਨਾਲ ਗੱਲ ਕਰਾਂ ਫਿਰ ਆਵਾਜ਼ ਨਹੀਂ ਆਉਂਦੀ, ਆਵਾਜ਼ ਬਹੁਤ ਘੱਟ ਆਉਂਦੀ ਹੈ ਪੱਖੇ ਨਾਲ। ਹੁਣ ਚਾਹ ਪੀ ਲਈਏ, ਚਾਹ ਪੀ ਕੇ ਫਿਰ ਟਾਵਲ ਧੋਊਂਗੀ।
ਤੇ ਹੁਣ ਸ਼ਾਮ ਦਾ ਟਾਈਮ ਸੀ, ਡਿਨਰ ਵਿੱਚ ਮੈਂ ਕਰ ਲਈ ਖਿਚੜੀ, ਥੋੜ੍ਹੀ ਜਿਹੀ ਵੱਧ ਹੀ ਕਰ ਲਈ। ਮੰਮੀ ਕਹਿੰਦੇ ਮੈਂ ਵੀ ਖਿਚੜੀ ਖਾਊਂਗੀ। ਖਿਚੜੀ ਬਣ ਚੁੱਕੀ ਆ, ਤੜਕਾ ਲਗਾ ਕੇ ਵਿੱਚ ਸਬਜ਼ੀਆਂ ਵਗੈਰਾ ਪਾ ਕੇ, ਸਬਜ਼ੀਆਂ ਮੀਨਸ ਗਾਜਰ ਅਤੇ ਮਟਰ ਹੀ ਪਾਏ ਨੇ। ਅਤੇ ਇੱਧਰ ਆਹ ਵਾਲੀ ਬਾਸਕਟ ਮੈਂ ਤੁਹਾਨੂੰ ਦਿਖਾਉਂਦੀ, ਇਹਦੇ ਵਿੱਚ ਮੈਂ ਕੀ ਰੱਖਿਆ, ਕਿਵੇਂ ਮੈਂ ਯੂਜ਼ ਕਰੂੰਗੀ। ਇਹਦੇ ਵਿੱਚ ਮੈਂ ਰੱਖੇ ਨੇ ਆਪਣੇ ਕੋਈ ਮਖਾਣੇ, ਮੂੰਗਫਲੀ ਰੱਖੀ ਹੈ, ਇਹ ਰੋਸਟਡ ਨੇ ਮਖਾਣੇ ਅਤੇ ਮੂੰਗਫਲੀ, ਓਟਸ ਰੱਖ ਲਏ ਅਤੇ ਮੈਂ ਦਲੀਏ ਵਾਲੀ ਬੋਟਲ ਰੱਖ ਲਈ। ਇਹ ਮੈਂ ਉੱਪਰ ਹੀ ਇੱਥੇ ਕਿਚਨ 'ਚ ਹੀ ਰੱਖ ਲੂੰਗੀ। ਉੱਪਰ ਵਾਲੇ ਕੈਬੀਨਟ ਵਿੱਚੋਂ ਨਾ ਸਮਾਨ ਚੱਕਣਾ ਬੜਾ ਮੁਸ਼ਕਲ ਹੋ ਜਾਂਦਾ ਕਿਉਂਕਿ ਥੋੜ੍ਹਾ ਹਾਈਟ 'ਤੇ ਹੈਗਾ ਦੇਖੋ। ਅਤੇ ਉਹ ਬਾਸਕਟ ਪਈ ਹੋਵੇ, ਬਾਸਕਟ ਉਤਾਰਨੀ, ਬਾਸਕਟ 'ਚੋਂ ਕੋਈ ਵੀ ਚੀਜ਼ ਕੱਢਣੀ, ਵਾਪਸ ਰੱਖਣੀ ਥੋੜ੍ਹਾ ਸੌਖਾ ਹੋ ਜਾਂਦਾ। ਉਹ ਇੱਕ ਇੱਕ ਬੋਟਲ ਉਤਾਰੋ, ਪਿੱਛੇ ਦਿਖਦਾ ਨਹੀਂ, ਉੱਪ ਸੋਰੀ ਉੱਪਰ ਦਿਖਦਾ ਨਹੀਂ ਹੈਗਾ ਵੀ ਕੀ ਪਿਆ, ਅਤੇ ਬਾਸਕਟ ਸੌਖੀ ਹੋ ਜਾਂਦੀ ਯੂਜ਼ ਕਰਨੀ।
ਟਾਈਮ ਹੋ ਰਿਹਾ ਹੁਣ ਰਾਤ ਦਾ ਦਸ ਵਜੇ, ਦਸ ਵੱਜ ਗਏ। ਕੰਮ ਮੇਰਾ ਸਾਰਾ ਕਿਚਨ ਦਾ ਖਤਮ ਹੈ, ਬਸ ਮੈਂ ਦਵਿੰਦਰ ਦੀ ਵੇਟ ਕਰ ਰਹੀ। ਮੈਂ ਆਪਣਾ ਦੁੱਧ ਲੈ ਕੇ ਆਈ ਇੱਧਰ ਕਰਕੇ, ਆ ਪਿਆ ਸਟੀਲ ਦੇ ਗਲਾਸ ਵਿੱਚ। ਰਾਤ ਨੂੰ ਨਾ ਮੈਨੂੰ ਪਤਾ ਨਹੀਂ ਕੀ ਗੱਲ, ਸਟੀਲ ਦੇ ਗਲਾਸ 'ਚ ਹੀ ਦੁੱਧ ਵਧੀਆ ਲੱਗਦਾ ਰਾਤ ਨੂੰ, ਚਾਹੇ ਮੈਂ ਦੁੱਧ ਪੀਵਾਂ ਚਾਹੇ ਕੌਫੀ ਪੀਵਾਂ, ਪਰ ਰਾਤ ਵਾਲਾ ਦੁੱਧ ਆ ਜਿਹੜਾ ਮੈਨੂੰ ਉਹ ਸਟੀਲ ਦੇ ਗਲਾਸ 'ਚ ਹੀ ਵਧੀਆ ਲੱਗਦਾ। ਮੈਨੂੰ ਕੱਪ 'ਚ, ਮੱਗ 'ਚ, ਹੋਰ ਕਿਸੇ ਭਾਂਡੇ 'ਚ ਨਹੀਂ ਵਧੀਆ ਲੱਗਦਾ। ਦਿਨੇ ਦੇਖੋ ਚਾਹ ਤਾਂ ਆਪਾਂ ਦੂਜੇ ਕੱਪ 'ਚ ਹੀ ਪੀਂਦੇ ਹਾਂ ਨਾ, ਚੀਨੀ ਦੇ ਕੱਪ 'ਚ, ਪਰ ਰਾਤ ਵਾਲਾ ਦੁੱਧ ਉਹ ਮੈਂ ਸਟੀਲ ਦੇ ਗਲਾਸ 'ਚ ਹੀ ਪੀਣਾ ਹੁੰਦਾ, ਉਹਦੇ ਬਿਨਾਂ ਮਜ਼ਾ ਨਹੀਂ ਆਉਂਦਾ ਸਟੀਲ ਦੇ ਗਲਾਸ ਬਿਨਾਂ। ਅਤੇ ਹੁਣ ਮੈਂ ਦਵਿੰਦਰ ਦੀ ਵੇਟ ਕਰ ਰਹੀ ਹਾਂ, ਖੇਤ ਨੇ ਆਉਣਗੇ, ਆ ਕੇ ਨਹਾ ਨੂਹ ਕੇ ਖਾਣਾ ਖਾਣਗੇ ਹੈ ਨਾ, ਫਿਰ ਮੈਂ ਫ੍ਰੀ ਹੋਊਂਗੀ। ਬਸ ਉਹਨਾਂ ਦਾ ਫੁਲਕਾ ਬਣਾਉਣਾ, ਜੇ ਫੁਲਕਾ ਖਾਧਾ ਫੁਲਕਾ ਬਣ ਜੂ, ਨਹੀਂ ਤਾਂ ਫਿਰ ਖਿਚੜੀ ਖਾਧੀ ਖਿਚੜੀ ਗਰਮ ਹੋ ਜੂ ਮਾਈਕ੍ਰੋਵੇਵ 'ਚ। ਦੇਖੋ ਕੀ ਖਾਂਦੇ ਨੇ ਆ ਕੇ, ਭੁੱਖ ਲੱਗੀ ਉਹਨਾਂ ਨੂੰ, ਦੁਪਹਿਰ ਦੀ ਰੋਟੀ ਖਾਧੀ, ਉਸ ਤੋਂ ਬਾਅਦ ਦੁਪਹਿਰ ਦੇ ਖੇਤ ਨੇ ਮੁੜ ਕੇ ਆਏ ਨਹੀਂ ਘਰੇ, ਖੇਤ ਹੀ ਨਹੀਂ ਗਏ। ਚਲੋ ਜੀ, ਹੁਣ ਕਰਦੇ ਹਾਂ ਵੀਡੀਓ the and. ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਨੂੰ ਤੁਹਾਡਾ ਬਹੁਤ ਬਹੁਤ thank you, ਤੁਹਾਡੇ ਤੁਹਾਡਾ ਪਿਆਰ ਲਈ, ਤੁਹਾਡੇ ਸਪੋਰਟ ਲਈ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।